ਪੰਜਾਬ ਦੀ ਮੋਹਾਲੀ ਪੁਲਿਸ ਨੇ ਸੋਮਵਾਰ ਰਾਤ ਸਾਬਕਾ ਮੰਤਰੀ ਤੇ ਸੀਨੀਅਰ ਕਾਂਗਰਸ ਲੀਡਰ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ। ਮੋਹਾਲੀ ਪੁਲਿਸ ਦੇ ਸੀਆਈਏ ਵਿੰਗ ਦੀ ਟੀਮ ਦੇਰ ਸ਼ਾਮ ਮਾਲੀ ਦੇ ਘਰ ਪਹੁੰਚੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਜਦੋਂ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਘਰ 'ਚ ਆਪਣੇ ਦੋਸਤਾਂ ਨਾਲ ਸ਼ਰਾਬ ਪੀ ਰਹੇ ਸੀ। ਇਸ ਦੌਰਾਨ ਮਾਲੀ ਨੇ ਪੁਲਿਸ ਦੇ ਕੋਲੋਂ ਗ੍ਰਿਫਤਾਰੀ ਵਾਰੰਟ ਵੀ ਮੰਗੇ। ਇਹ ਪੂਰੀ ਵੀਡੀਓ ਦੇਖੋ।
ਆ ਜਾਓ, ਆਓ ਇੱਥੇ ਬੈਠੋ ਭਾਈ, ਇੱਥੇ ਬੈਠੋ, ਇੱਥੇ ਬੈਠੋ।
ਲਓ ਜੀ, ਲਓ। ਕੋਈ ਨਹੀਂ ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਸਰ ਬਾਈ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਆ, ਬੇਨਤੀ ਕੀਤੀ ਆ, ਹੁਕਮ ਨਹੀਂ ਕੀਤਾ।
ਮੈਂ ਬੈਠ ਗਿਆ ਨਾ, ਮੈਂ ਇੱਥੇ ਬੈਠਾ। ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ, ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਦੇਖਣਾ, ਮੈਂ ਬੈਠ ਗਿਆ ਵੀਰੇ ਜੀ, ਮੈਂ ਬੈਠ ਗਿਆ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰਾਂ ਦੀ ਵਰਦੀ ਪਾਈ ਹੋਈ ਹੈ ਜੀ, ਬਾਕੀ
ਯੂਨੀਫਾਰਮ ਪਾਈ ਨਹੀਂ ਨਾ
ਨਾ
ਸਾਡੇ ਆ
ਉਹਨੇ।
ਕਿੱਥੇ ਹੋ?
ਇੰਸਪੈਕਟਰ ਸਾਹਿਬ ਨੇ, ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ ਤੁਹਾਡੀ ਪੋਸਟ
ਪਾ ਲਓ ਜੀ ਫਿਰ ਤੁਸੀਂ।
ਪਾਓ,
ਕਿੱਥੇ ਆ?
ਨਹੀਂ, ਤੁਸੀਂ ਪਾ ਲਓ ਜੀ ਫਿਰ।
ਨਾ ਤੁਹਾਡਾ ਨਾਂ ਕੀ ਆ,
ਤੁਸੀਂ ਪਾਓ।
ਤੁਸੀਂ ਪਾ ਲਓ। ਆਹ
ਪੋਸਟ ਕੀ ਆ?
ਉਹ ਦੇਖੋ ਜੀ ਨੇਮ ਪਲੇਟ।
ਦੇਖੋ ਜੀ, ਮੇਰਾ ਨੰਬਰ, ਨਾਮ, ਨੰਬਰ ਸਾਰਾ ਕੁਝ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ ਹਾਂਜੀ ਹਾਂਜੀ।
ਪੋਸਟ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ ਨੇ।
ਨਾ ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ ਹਾਂ।
ਓਕੇ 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 ਭਾਈ, ਗੱਲ ਕਰ।
ਠੀਕ ਹੈ ਜੀ, ਹਾਂਜੀ। ਬਾਕੀ ਗੱਲਾਂ।
ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ ਬਾਈ ਜੀ?
FIR ਦਰਜ ਹੋ ਗਈ ਤੁਹਾਡੇ ਅਗੇਂਸਟ ਜੀ, ਉਹਦੇ ਅਗੇਂਸਟ ਕਰਨਾ।
ਓਕੇ ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ, ਪਲੀਜ਼।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ।
ਤੁਸੀਂ ਮੈਨੂੰ ਅਰੈਸਟ ਕਰਨ ਮੈਨੂੰ?
ਹਾਂ ਹਾਂ, ਬਿਲਕੁਲ ਆਏ ਹਾਂ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਅੱਛਾ ਜੀ। ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ, ਦੱਸ ਦੋ ਪਹਿਲਾਂ।
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਮੈਂ ਕਿਹਾ ਵਾਰੰਟ ਦੀ, FIR ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
FIR ਜਿਹੜੀ FIR ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ, FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ।
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ, ਓਪਨ ਦਰਵਾਜ਼ੇ ਤੋਂ ਬੈਲ ਮਾਰ ਕੇ ਆਏ ਹਾਂ।
ਨਾ ਨਾ ਨਾ, ਨਹੀਂ, ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ, ਨਾ ਚੱਲੂ, ਮੈਂ ਭੱਜਦਾ ਨਹੀਂ, ਚੱਲੂ।
ਐਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ, ਵੇਟ ਕਰੋ,
ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ, ਕੋਈ ਗੱਲ ਨਹੀਂ। ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲੇ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ FIR ਦੇ ਬਿਹਾਫ ਤੇ। ਸੁਣੋ, ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ। ਸੁਣੋ, ਹਾਂ, FIR ਦੇ ਬਿਹਾਫ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ, ਹਾਂ, ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ, ਤੁਸੀਂ ਅਰੈਸਟ ਕਰ ਸਕਦੇ ਹੋ ਤੁਹਾਡਾ।
ਮੈਂ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ,
FIR ਕੀ ਆ ਬਾਈ ਜੀ?
ਆਇਡੈਂਟੀਟੀ ਦੇ। ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ।
FIR ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ
ਬਾਈ ਜੀ, ਮੈਂ ਤੁਹਾਨੂੰ ਇਹ ਦੱਸਦਾ।
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ।
ਕਿੱਥੇ ਜਾਣਾ
IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR lodge ਹੋਈ ਹੈ।
ਨਾ? ਕੀ FIR ਕੀ ਆ?
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ,
ਮੈਨੂੰ
ਨਹੀਂ, ਦੱਸੋ ਤਾਂ ਸਹੀ ਬਾਈ ਜੀ, ਸਾਨੂੰ ਕੀ
IT 67
ਤੁਸੀਂ
ਪਤਾ।
IT act ਦੇ ਤਹਿਤ FIR ਦਰਜ ਹੋਈ।
ਬਾਈ ਜੀ, ਮੈਂ ਚੱਲਦਾ ਮੈਂ।
67 ਸੁਣੋ, 67 ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਲਓ ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ, ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਬਾਈ ਜੀ, ਮੈਂ ਤੁਹਾਨੂੰ ਦੇਖੋ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ। ਹਾਂਜੀ,
67 IT city, ਉਹ ਤੁਹਾਨੂੰ ਤੁਸੀਂ ਪੁੱਛਿਓ, IT
ਕੀ ਹੁੰਦਾ ਨਾ? ਤੁਸੀਂ ਸਮਝਾਓ
ਨਹੀਂ, ਤੁਸੀਂ ਦੱਸੋ ਤਾਂ ਸਹੀ।
act ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, FIR ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ, ਐਕਟ ਕੀ ਆ? ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ, ਚਲੋ ਫੜੋ ਯਾਰ, ਬੁਲਾ
ਆਓ ਆਓ
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਹਾਨੂੰ ਤੁਹਾਡੇ ਨਾਲ।
ਬਾਕੀ ਬੰਦੇ ਵੀ ਉਹਨਾਂ ਨੂੰ। ਤੁਸੀਂ ਨਾ ਕੋਈ
ਆਪ ਵਗ ਜੂ ਯਾਰ, ਐਡੀ ਕੀ ਗੱਲ ਆ
ਬਾਈ ਜੀ,
ਨਹੀਂ,
ਯਾਰ। ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸਦੀ ਨਹੀਂ ਰਿਹਾ ਸਾਰਾ ਕੁਝ।
ਮੈਂ ਤੁਹਾਡੇ ਨਾਲ ਆਪ ਤੁਹਾਨੂੰ ਬਾਈ ਜੀ, ਮੈਂ ਪਹਿਲੀ ਗੱਲ,
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ, ਠੀਕ ਆ,
ਹਾਂ
ਹਾਂ, ਪੈਗ ਲਾਇਆ ਹੋਇਆ ਜੀ, ਅਸੀਂ ਕਰੇ ਤੂੰ।
ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ। ਅਗਰ
ਅੱਛਾ,
ਬਾਈ ਜੀ, ਮੇਰੀ ਗੱਲ,
ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ ਟਾਈਮ
ਕੋਈ ਵਿਘਨ ਨਹੀਂ ਪਾਉਂਦਾ।
ਕੋਈ ਵਿਘਨ ਨਹੀਂ ਪਾਉਂਦੇ
ਨਹੀਂ ਪਾ ਰਹੇ,
ਨਾ ਨਾ ਨਾ
ਅਸੀਂ।
ਤੁਸੀਂ ਪਾ ਰਹੇ ਹੋ,
ਨਾ,
ਅਸੀਂ ਵਿਘਨ ਕਿਉਂ ਪਾਵਾਂਗੇ?
ਤੁਸੀਂ
ਮੈਂ ਤੁਹਾਨੂੰ ਤੁਹਾਡੇ ਨਾਲ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ
ਫਿਰ ਤੁਰੋ ਨਾ,
ਹੁਣੇ ਹੁਣੇ ਤੁਰੂ,
ਬੁਲਾਇਆ, ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ।
ਮੈਂ ਕਿਹਾ ਤੁਰੋ
ਤੁਹਾਨੂੰ ਮੰਦਾ ਚੰਗਾ ਬੋਲਿਆ?
ਹੁਣੇ ਤੁਰੂ।
ਬਸ ਫਿਰ।
ਮੋਹਾਲੀ ਪੁਲਿਸ ਨੇ ਮਾਲਵਿੰਦਰ ਮਾਲੀ ਖਿਲਾਫ IT act ਤਹਿਤ ਕੇਸ ਦਰਜ ਕੀਤਾ ਹੈ। ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀ ਸਿਆਸਤ 'ਚ ਇਸ ਗ੍ਰਿਫਤਾਰੀ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.